ਕਿੱਡੀ ਸੋਹਣੀ ਰਜਾਈ ਆ, ਸੁੱਕਣੇ ਪਾਉਣ ਖੁਣੋਂ ਹੀ ਨਾ ਨਾਸ ਹੀ ਹੋਈ ਆ ਕਿਤੇ ਵੇ।
ਮੰਮੀ, ਆ ਕੰਬਲ ਵੀ ਪਾ ਲਈਏ।
ਲਿਆ ਫੜਾ ਕਰਨ।
ਤਾਰ ਤੇ ਨਾ ਸੂਤਰ ਆਊਗਾ।
ਚੱਲ ਇੱਥੇ ਪਾ ਦੇ, ਇਹ ਬਾਅਦ ਚ ਤਾਰ ਤੇ ਪਾ ਦਾਂਗੇ ਨਾ ਹੁਣ ਤੇ। ਕਿੱਡਾ ਸੋਹਣਾ ਕੰਬਲ ਵਾ। ਜਗਤਾਰ ਆਉਂਦਾ ਨਾ, ਮੈਂ ਉਹਦੇ ਨਾਲ ਸਲਾਹ ਕਰਦੀ ਆ ਵੀ ਇੱਕ ਦੀਪ ਨੂੰ ਵੀ ਕੰਬਲ ਦਿਆ ਕੇ ਦਈਏ। ਜਿਨ੍ਹਾਂ ਦੇ ਨਾ ਕਮਾਊ ਸਿਰ ਤੇ ਹੋਣ, ਉਹਨਾਂ ਨੂੰ ਤੇ ਆਸ ਹੁੰਦੀ ਆ ਵੀ ਅਸੀਂ ਲੈ ਲੈਣੇ ਆ, ਤੇ ਦੀਪ ਨੇ ਵਿਚਾਰੀ ਨੇ ਕਿਹਦੇ ਸਿਰ ਤੇ ਲੈਣਾ ਵਾ? ਆਪ ਮੈਂ ਆਪ ਨੂੰ ਕੰਬਲ ਦੇਣਾ ਪੈਣਾ ਵਾ। ਮੈਂ ਆਂਦੀ ਸੀ ਵੀ ਘਰ ਕੰਬਲ ਤੇ ਹੈਗੇ ਆ।
ਇਹਦਾ ਤੇ ਬਸ ਨਾ ਮੰਮੀ ਦਾ ਨਾ ਦੀਪ ਵਾਲੀ ਧਿਆਨ ਵਾ, ਦੀਪ ਵਾਲੀ। ਦੀਪ ਨੂੰ ਆ ਕੰਬਲ ਦੇ ਦਈਏ, ਦੀਪ ਨੂੰ ਬਿਸਤਰੇ ਦੇ ਦਈਏ। ਦੱਸ, ਜਦੋਂ ਧੀਆਂ ਵਿਆਹੀਆਂ ਜਾਂਦੀਆਂ ਵਾ ਤੇ ਧੀਆਂ ਆਪਣੇ ਘਰ ਵੀ ਥੋੜਾ ਬਹੁਤਾ ਸਮਾਨ ਬਣਾ ਹੀ ਲੈਂਦੇ। ਹੁਣ ਸਦਾ ਪੇਕੇ ਥੋੜਾ ਉਹਨਾਂ ਨੂੰ ਦਿੰਦੇ ਰਹਿੰਦੇ ਆ। ਮੰਮੀ ਨੇ ਤੇ ਕਿਤੇ ਨਾ ਘਰ ਦਾ ਜਾੜਾ ਹੀ ਧਰਿਆ ਵਾ। ਕੰਬਲ ਵੇਖ ਵੇਖ ਕੇ ਇਹਨੂੰ ਘੇਰਾ ਪੈਣ ਡੀਆਂ, ਕਿਹੜਾ ਵੇਲਾ ਦੀਪ ਨੂੰ ਦੇ ਦਾਂ ਆ, ਦੀਪ ਨੂੰ ਦੇ ਦਾਂ ਆ ਉਹ। ਦੀਪ ਨਹੀਂ ਬਣਾ ਸਕਦੀ, ਇੰਨੀ ਸਵਾਈ ਕਰਨ ਡਈ ਆ ਤੇ ਬਣਾ ਲਏ ਹਾਂ, ਬਣਦਾ ਨਹੀਂ ਹੈਗਾ ਇਹਦੇ ਕੋਲੋਂ।
ਮਨਜੀਤ।
ਹਾਂਜੀ ਮੰਮੀ।
ਬਹਿ ਜਾ ਇੱਥੇ। ਮੈਂ ਕਹਿਣ ਡਈ ਆ ਵੀ ਜਗਤਾਰ ਆਉਂਦਾ ਨਾ ਤੇ ਇੱਕ ਪੇਟੀ ਲੈ ਲਈਏ, ਪੰਜ ਬਿਸਤਰੇ ਕਰ ਲਈਏ। ਤੇ ਅਗਲੀ ਵਾਰ ਨਾ ਦੀਪ ਕੇ ਘਰ ਲੜਾਈ ਪਈ ਸੀ ਰਜਾਈ ਤੋਂ, ਐਰਕਾ ਨਾ ਉਹਨਾਂ ਦੇ ਘਰ ਲੜਾਈ ਪਵੇ ਤੇ ਥੋੜਾ ਜਿਹਾ ਸਮਾਨ ਉਹਨੂੰ ਦੇ ਆਈਏ।
ਮੰਮੀ, ਹਰ ਗੱਲ 'ਚ ਤੁਸੀਂ ਦੀਪ ਦਾ ਹੀ ਧਿਆਨ ਰੱਖਦੇ ਆ, ਏਦਾਂ ਕਿੱਦਾਂ ਸਰੂਗਾ? ਤੁਸੀਂ ਵੀ ਸਿਆਣੇ ਜੇ। ਜੇ ਤੁਸੀਂ ਦੀਪ ਨੂੰ ਮਾੜਾ ਜਿਹਾ ਕੁਛ ਕਹਿ ਦਿੰਦੇ ਆ, ਤੁਸੀਂ ਚੁੱਕ ਕਹਿ ਦਿੰਦੇ ਇੱਥੋਂ ਸਮਾਨ ਦੇ ਆਈਏ ਇੱਥੋਂ, ਏਦਾਂ ਉਹ ਤੇ ਕੀ ਗੱਲ, ਉਹ ਸਰ ਜੂਗਾ ਉਹ ਘਰ ਦਾ? ਉਹਦੇ ਸਹੁਰਿਆਂ ਨੇ ਉਹਦੇ ਵਿੱਚੋਂ ਹਿੱਸਾ ਵੀ ਨਹੀਂ ਦੇਣਾ ਉਹਨੂੰ, ਵੀ ਕੋਈ ਨਹੀਂ ਇਹਦੇ ਪੇਕੇ ਦਾ ਸਾਰ ਦਿੰਦੇ ਆ।
ਨੀ ਮੇਰੀ ਗੱਲ ਸੁਣ ਮਨਜੀਤ, ਉਹ ਤਾਂ ਇੱਥੇ ਵੀ ਹਿੱਸਾ ਹੈਗਾ ਵਾ, ਉਹ ਧੀ ਆਇਆ ਕਰਦੀ, ਉਹ ਲੈ ਸਕਦੀ ਆ।
ਮੰਮੀ, ਉਹ ਗੱਲ ਨਹੀਂ ਲੈ ਸਕਦੀ ਆ, ਪਰ ਇਹ ਥੋੜਾ ਵਾ ਵੀ ਜਿਹੜੀ ਚੀਜ਼ ਵੇਖੀ ਆਪਾਂ ਤਾਂ ਉਹੀ ਚੁੱਕ ਉੱਥੇ ਪਹੁੰਚਾ ਦੋ, ਜਿਹੜੀ ਵੇਖੀ ਉਹੀ ਚੁੱਕ ਉੱਥੇ ਪਹੁੰਚਾ ਦੋ।
ਤੇ ਫੇਰ ਕੀ ਹੋ ਗਿਆ? ਤੇ ਤਾਂ ਕੀ ਆ, ਉਹ ਦੇ ਦਵਾਂਗੇ ਤੇ ਅਸੀਂ ਮਾਂ ਪਿਓ ਵਾ ਨਾ ਹੈ ਉਹਦਾ ਦੀਪ ਦਾ, ਤੇ ਅਸੀਂ ਤੇ ਤੁਹਾਡੇ ਨਾਲ ਸਾਵਾਂ ਕੰਮ ਕਰਦੇ ਆ, ਤੇ ਦੇ ਸਕਦੇ ਆ ਅਸੀਂ ਉਹਨੂੰ, ਦੇ ਨਹੀਂ ਸਕਦੇ? ਭੈਣ ਭਰਾ ਤੇ ਹੈਗੇ ਨਾ, ਛਿੰਦੀ ਜੀ ਤੇ ਸਾਡੀ ਔਲਾਦ ਵਾ, ਦੇ ਸਕਦੇ ਆ ਅਸੀਂ। ਤੇ ਤੂੰ ਇੰਨਾ ਗੁੱਸਾ ਨਾ ਕਰਿਆ ਕਰ, ਉਹ ਵੀ ਇਹ ਘਰ ਦੀ ਹੱਕਦਾਰ ਵਾ।
ਅਜੇ ਆਇਆ ਹੈ ਨਹੀਂ ਉਹ ਉੱਥੋਂ ਕੰਪਨੀ ਚੋਂ, ਗੇਤੇ ਕਹਿਣ ਡਿਆ ਵੀ ਪੇਟੀ ਲੈ ਦਈਏ, ਬਿਸਤਰੇ ਲੈ ਦਈਏ, ਉਹ ਕਰ ਲਈਏ। ਇਹ ਘਰ ਦਾ ਨਾ ਕੋਈ ਸੋਚਿਆ ਜੇ ਸਾਡੇ ਘਰੇ ਪੱਥਰ ਵੀ ਲੱਗਣ ਵਾਲਾ ਪਿਆ ਵਾ।
ਇਹ ਸਾਰੀ ਉਮਰ ਇਸ ਘਰ ਦਾ ਹੀ ਸੋਚਦੇ ਰਹੇ ਆ, ਕੀ ਨੀ ਤੈਨੂੰ ਬਣਾ ਕੇ ਦਿੱਤਾ?
ਗੱਲ ਮੰਮੀ ਉਹ ਨਹੀਂ ਹੈਗੀ, ਜੇ ਆਪਾਂ ਹੀ ਹਰ ਚੀਜ਼ ਦੀਪ ਨੂੰ ਲੈ ਕੇ ਦਿੰਦੇ ਰਵਾਂਗੇ ਨਾ ਤੇ ਉਹਦੇ ਘਰਦਿਆਂ ਤੇ ਜ਼ਿੰਮੇਵਾਰੀ ਨਹੀਂ ਬਣਨਾ ਉਹਨੇ। ਉਹਨਾਂ ਨੇ ਆਖਣਾ ਕੋਈ ਨਹੀਂ ਆ ਜਾਂਦੀ ਹੈ ਚੀਜ਼ ਉਹਦੀ, ਏਦਾਂ ਕਿੱਦਾਂ ਸਰੂਗਾ?
ਦੋ ਧੀਆਂ ਨਾਲ ਪਾਲਣ ਡਏ ਆ, ਨਾ ਪੜਾਉਣ ਡਏ ਆ। ਉੱਥੇ ਉਹਦਾ ਕੌਣ ਆ, ਕੋਈ ਸਹਾਰਾ ਹੈਗਾ? ਤੇ ਨਾ ਜੋਬਨ ਨੂੰ ਕੀ ਸਹਾਨ ਵਾ, ਇੰਨਾ ਬੜਾ ਵਾ, ਉਹ ਆਪਣੇ ਘਰ ਦੇ ਵਿੱਚ ਰਲ ਮਿਲ ਕੇ ਰਹਿਣ ਡਏ ਆ। ਨਾਲੇ ਉਹਦਾ ਉੱਥੇ ਕੌਣ ਵਾ ਕਮਾਉਣ ਵਾਲਾ? ਉਹ ਹਰ ਇੱਕ ਗੱਲ ਉੱਥੇ ਹੱਥ ਡਾਇਆ ਕਰੂਗੀ ਵੀ ਮੈਨੂੰ ਫਲਾਣੀ ਚੀਜ਼ ਚਾਹੀਦੀ ਆ, ਢੀਂਗੜੀ ਚਾਹੀਦੀ ਆ। ਅਸੀਂ ਉਹਦੇ ਮਾਪੇ ਪੇਕੇ ਆ, ਅਸੀਂ ਵੀ ਥੋੜਾ ਜਿਹਾ ਉਹਨੂੰ ਸਹਾਰਾ ਦੇਵਾਂਗੇ ਨਾ ਤੇ ਉਹਨੂੰ ਹੌਸਲਾ ਹੋਊਗਾ ਕੁੜੀ ਨੂੰ।
ਹੈ ਤੇ ਸਹੀ ਮੰਮੀ, ਤੁਹਾਡੀ ਗੱਲ ਠੀਕ ਵਾ। ਉੱਥੇ ਉਹਦਾ ਪੂਰਾ ਹੀ ਹੱਕ ਬਣਦਾ ਵਾ, ਉਹਦਾ ਹਿੱਸਾ ਨਹੀਂ ਉੱਥੇ ਉਹ ਘਰ 'ਚ ਹੈਗਾ?
ਹਿੱਸਾ ਤੇ ਹੈਗਾ, ਉਹ ਕਿੱਡੇ ਕੁ ਮਰੱਬੇ ਆ, ਕਿੰਨੇ ਕੁ ਚੜੇ ਆ ਮਰੱਬੇ ਜਿਹੜਾ ਤੂੰ ਏਦਾਂ ਕਰੀ ਜਾਨੀ ਉਹਦਾ ਹਿੱਸਾ, ਉਹਦਾ ਹਿੱਸਾ। ਹਿੱਸਾ ਕਿੰਨਾ ਕੁ ਉੱਥੇ? ਮੈਨੀ 10 ਪੈਲੀਆਂ ਵਾ, ਕੀ ਇੱਕ ਕਿੱਲੇ ਚ ਉਹਨੂੰ ਆ ਜਾਊਗਾ ਵਿਚਾਰੀ ਨੂੰ?
ਉਹਦੀ ਬੜੀ ਤਨਖਾਹ ਵਾ ਜਿੰਨੇ ਆਉਣਾ ਵਾ। ਉਹ ਐ ਆਉਂਦਿਆਂ ਨੂੰ ਖਰਚੇ ਤਿਆਰ ਕਰ ਲਏ ਜਿੱਦਾਂ ਬਹੁਤ ਉਹ ਕੈਨੇਡਾ ਚ ਆਉਣ ਡਿਆ ਵਾ।
ਨੀ ਜੇ ਤੁਸੀਂ ਗਾੜੀ ਮੋਹਰੇ ਲਾ ਕੇ ਤੁਰਨਾ ਹੋਵੇ ਤੇ ਫੇਰ ਜੇ ਕੁੜੀ ਨੂੰ ਆਸਰਾ ਦੇਣਾ ਹੋਏ ਤੇ ਜੇ ਆਸਰਾ ਦਓਗੇ ਨਾ ਤੇ ਉਹਦਾ ਵੀ ਕਿਤੇ ਵਿਚਾਰੀ ਦਾ ਸੀਨਾ ਠੰਡਾ ਹੋ ਜਾਊਗਾ। ਏਦਾਂ ਨਾ ਕਰਿਆ ਕਰ, ਸਭ ਕੁਛ ਮਹਾਰਾਜ ਨੇ ਦਿੱਤਾ ਤੈਨੂੰ।
ਨਾ ਤੁਹਾਡੀ ਧੀ ਦਾ ਸੀਨਾ ਠੰਡਾ ਹੋਣਾ, ਨਾ ਤੁਹਾਡਾ ਸੀਨਾ ਠੰਡਾ ਹੋਣਾ ਵਾ। ਪਤਾ ਨਹੀਂ ਇਹਨਾਂ ਨੂੰ ਇੱਥੇ ਕੀ ਦਿਖਣ ਡਿਆ, ਜਾੜਾ ਧਰਿਆ, ਦੀਪ ਨੂੰ ਉਹ ਲਟਾਦਾ, ਦੀਪ ਨੂੰ ਉਹ ਲਟਾਦਾ। ਅਜੇ ਪਹੁੰਚਿਆ ਨਹੀਂ, ਪਤਾ ਨਹੀਂ ਉਹਨੇ 2-4 ਹਜ਼ਾਰ ਕਮਾਇਆ ਉੱਥੇ ਕਿ ਨਹੀਂ ਕਮਾਇਆ। ਛੇਤੀ ਨਾਲ ਦੀਪ ਨੂੰ ਪੇਟੀ ਲੈ ਦਾਂ, ਬਿਸਤਰੇ ਲੈ ਦਾਂ, ਦੀਪ ਜੋਗੀ ਬਸ ਹੋ ਜਾ ਚੰਗਾ, ਇੱਥੇ ਨਾ ਕੱਖ ਬੰਦ ਦਵੀਂ ਸਾਡੇ ਘਰ ਦਾ। ਐਡਾ ਇਹਨਾਂ ਨੇ ਜਾੜਾ ਧਰਿਆ ਕਿਤੇ, ਸੱਚੀ ਕਿਤੇ ਸਾਡੀ ਜਾਨ ਸੂਲੀ ਤੇ ਟੰਗੀ ਆ। ਦੀਪ ਦਾ ਕਾਹਦਾ ਘਰ ਵਾਲਾ ਮਰ ਗਿਆ ਵਾ, ਘਰ ਤੇ ਨਾ ਮੇਰਾ ਬਰਬਾਦ ਕਰ ਦਿੱਤਾ ਵਾ। ਢੋਵਾ ਢਵਾਈ ਇੱਥੋਂ ਉੱਥੇ ਲਾ ਦੋ, ਉੱਥੇ ਜੋ ਦਾ ਆਉਂਦਾ ਦੀਪ ਨੂੰ ਦੇਵਾ, ਦੀਪ ਨੂੰ ਦੇਵਾ। ਦੀਪ ਹੀ ਚਾਰ ਚੁਫੇਰੇ ਪ੍ਰਧਾਨ ਕਰ ਛੱਡੀ ਇਹਨਾਂ ਨੇ, ਦੀਪ ਹੀ ਪ੍ਰਧਾਨ ਕੀਤੀ ਆ। ਦੀਪ ਨਾ ਹੋ ਗਈ ਕਿਤੇ ਮਹਾਰਾਣੀ ਹੋ ਗਈ ਆ।
ਕੀ ਲੋੜ ਸੀ ਇਹਨੂੰ ਪੁੱਛਣ ਦੀ? ਮੈਂ ਤੇ ਆਖਿਆ ਚੱਲ ਨਹੁੰ ਆ ਤੇ ਸਲਾਹ ਕਰਕੇ ਤੇ ਤੁਰਾਂਗੇ, ਸਲਾਹ ਕੀਤੀ ਚੰਗੀ ਹੁੰਦੀ ਆ। ਸਭ ਕੁਛ ਅਸੀਂ ਇਹਨਾਂ ਦੇ ਨਾਲ ਸਭ ਕੁਛ ਕਰਦੇ ਰਹਿੰਦੇ ਹਾਂ, ਸਾਰੀ ਦਿਹਾੜੀ ਟੁੱਟ ਟੁੱਟ ਮਰਦੇ ਰਹਿੰਦੇ ਆ। ਤੇ ਚੱਲ ਜੀ ਕੀ ਚਾਰ ਜੁੱਲੀਆਂ ਹੀ ਆ ਨਾ ਕੁੜੀ ਨੂੰ ਦੇਣੀਆਂ ਸੀ, ਤੇ ਦੇ ਦਿੰਦੇ ਤੇ ਫੇਰ ਕੀ ਸੀ, ਉਹਨੂੰ ਵੀ ਵਿਚਾਰੀ ਨੂੰ ਜਰੀ ਕੁ ਹੌਸਲਾ ਹੋ ਜਾਂਦਾ ਵੀ ਮੇਰਾ ਮਾਂ ਪਿਓ ਆ ਤੇ ਚੱਲ ਦਿੰਦਾ ਵਾ, ਤੇ ਉਹਦੇ ਨਾਲ ਹੋਰ ਉਹਦੀ ਉਮਰ ਤੇ ਨਹੀਂ ਲੰਘ ਜਾਣੀ ਵਿਚਾਰੀ ਦੀ।
ਆ ਲੈ ਵੀ ਆਪਣਾ।
ਪਾਣੀ ਪੀਣਾ ਵਾ?
ਪਾਣੀ ਰਹਿਣ ਦੇ ਹੁਣ, ਪਾਣੀ ਕੀ ਪੀਣਾ ਵਾ। ਹੋਰ ਆ ਸੌਦਾ ਚੁੱਕ ਲਾ।
ਚੁੱਕ ਲੈਨੀ ਆ, ਕੋਈ ਨਹੀਂ, ਸੌਦਾ ਵੀ ਚੁੱਕਿਆ ਜਾਂਦਾ ਵਾ।
ਕੀ ਗੱਲ ਆ, ਤੂੰ ਬੜੀ ਚੁੱਪ ਕਰਕੇ ਬੈਠੀ ਆ?
ਚੁੱਪ ਚਾਪ ਕੀ ਕਰਨਾ ਵਾ, ਕੰਬਲ ਕੱਢ ਕੇ ਸੁੱਕਣੇ ਪਾਏ ਸੀ ਤੇ ਮੈਂ ਕਹਿਣ ਡਈ ਹਾਂ ਮਨਜੀਤ ਨੂੰ ਵੀ ਚੱਲ ਕੁੜੀ ਨੂੰ ਨਾ ਚਾਰ ਕੁ ਬਿਸਤਰੇ ਤੇ ਇੱਕ ਪੇਟੀ ਲੈ ਦਈਏ। ਵਿਚਾਰੀ ਦਾ ਕੌਣ ਆ ਉੱਥੇ, ਵੇਖ ਕੇ ਦੁੱਖ ਜਿਹਾ ਬੜਾ ਆਉਂਦਾ ਵਾ। ਪਿਛਲੇ ਸਿਆਲ ਨਾ ਉਹਨਾਂ ਦੇ ਘਰ ਰਜਾਈ ਤੋਂ ਲੜਾਈ ਹੋਈ ਸੀ ਤੇ ਮੈਂ ਆਖਿਆ ਚੱਲ ਐਰਕਾ ਨਾ ਕੋਈ ਗੱਲ ਕਰਨਗੇ ਤੇ ਚੱਲ ਚਾਰ ਪੰਜ ਬਿਸਤਰੇ, ਬਹੁਤੇ ਨਾ ਦਓ ਤੇ ਪੰਜ ਹੀ ਬਿਸਤਰੇ। ਉਹ ਕਿੱਥੇ ਚੜੀ ਕਿੱਥੇ ਉਤਰੀ, ਘਰ ਉਜਾੜ ਦਿੱਤਾ ਤੁਸੀਂ, ਸਾਡੇ ਪੱਥਰ ਲੱਗਣ ਵਾਲਾ ਵਾ, ਸਾਡਾ ਉਹ ਹੋਣ ਵਾਲਾ ਵਾ। ਐਦਾਂ ਦੀਆਂ ਗੱਲਾਂ ਕਰ ਕਰਕੇ ਮੈਨੂੰ ਸੁਣਾਈ ਜਾਣ ਡਈ। ਦੱਸ ਅਸੀਂ ਵੀ ਘਰ ਦੇ ਵਿੱਚ ਤੁਹਾਡੇ ਨਾਲ ਹੀ ਆ, ਇੰਨਾ ਕੁ ਘਰ ਦਾ ਬਣਾ ਦਿੱਤਾ, ਹਾਲੇ ਪਤਾ ਨਹੀਂ ਹੁਣ ਕੀ ਇਹਨੇ ਘਰ ਦਾ ਬਣਾਉਣਾ ਵਾ। ਇੰਨਾ ਅਸੀਂ ਕਰਨ ਡਏ ਆ, ਟੁੱਟ ਟੁੱਟ ਸਾਰੀ ਦਿਹਾੜੀ ਮਰਨ ਡਏ ਆ। ਇਹਨਾਂ ਨੂੰ ਇੰਨਾ ਐਡਾ ਬੰਗਲਾ ਪਾ ਕੇ ਦਿੱਤਾ ਵਾ ਤੇ ਫੇਰ ਵੀ ਇਹਨਾਂ ਨੂੰ ਠੰਡ ਨਹੀਂ ਪੈਣ ਡਈ। ਕੁੜੀ ਦਾ ਹੀ ਦੁਖਦਾ ਸਭ ਕੁਛ, ਕੁੜੀ ਦਾ ਹੀ ਆਂਦੀ ਘਰ ਭਰ ਦਿੱਤਾ ਤੁਸੀਂ, ਕੁੜੀ ਦਾ ਹੀ ਭਰ ਦਿੱਤਾ।
ਕੁੜੀ ਨੂੰ ਅਸੀਂ ਕੀ ਦੇਤਾ ਵਾ? ਕੁੜੀ ਦੇ ਵਿਚਾਰੀ ਨੂੰ ਨਾ ਕੋਈ ਉਹਨੂੰ ਚੱਜ ਨਾਲ ਉੱਥੇ ਰਹਿਣ ਬਹਿਣ, ਨਾ ਕੋਈ ਗੱਲ ਨਾ ਕੋਈ ਬਾਤ। ਉਹ ਤੂੰ ਉਹਨਾਂ ਗੱਲਾਂ ਕਿਉਂ ਕਰਨੀਆਂ ਇਹੋ ਜਿਹੀਆਂ? ਦੇਣਾ ਹੁੰਦਾ ਤੇ ਚੁੱਪ ਕਰਕੇ ਅਸੀਂ ਆਪ ਦੇ ਆਉਂਦੇ।
ਚੱਲ ਅਸੀਂ ਆਖਿਆ, ਮੈਂ ਤੇ ਆਖਿਆ ਵੀ ਸਾਡਾ ਇੱਕੋ ਇੱਕੋ ਤਾਂ ਮੁੰਡਾ ਵਾ ਤੇ ਇੱਕ ਹੀ ਨੂੰਹ ਵਾ, ਤੇ ਚੱਲ ਸਲਾਹ ਨਾਲ ਜਿਹੜਾ ਤੁਰੇ ਨਾ ਬੰਦਾ ਉਹ ਵਧੀਆ ਗੱਲ ਰਹਿੰਦੀ ਆ। ਜਿਹੜਾ ਹੁਣ ਏਦਾਂ ਅਸੀਂ ਦੇ ਦਿੰਦੇ, ਉਹ ਦਿੰਦੇ ਨਹੀਂ, ਤੇ ਫਿਰ ਘਰ ਦੇ ਵਿੱਚ ਕਲਾ ਵੱਧਦੀ ਆ। ਕਲਾ ਤੇ ਜਿਹੜੀ ਆ ਮੁਕਾਉਣੀ ਚਾਹੀਦੀ ਆ, ਪਾਉਣੀ ਥੋੜਾ ਚਾਹੀਦੀ ਆ ਘਰ ਦੇ ਵਿੱਚ।
ਸਲਾਹ ਹੁੰਦੀ ਆ ਮਾਨ ਤਾਨ ਦੀ, ਜੇ ਕੋਈ ਮੰਨੇ ਤੇ ਠੀਕ ਆ। ਸਲਾਹ ਤੂੰ ਜੋ ਉਹਨਾਂ ਕਰਨ ਪਈ ਤੇ ਸਾਡੇ ਕੋਲ ਸਭ ਕੁਛ ਹੈਗਾ ਹੀ, ਅਸੀਂ ਆਪਣੇ ਪਰਦੇ ਨਾਲ ਦੇ ਆਉਂਦੇ। ਕੋਈ ਪਰਦਾ ਵੀ ਰੱਖਣਾ ਪੈਂਦਾ, ਕੱਲਾ ਮੁੰਡਾ ਤੇ ਉਹਨੂੰ ਬਣਾ ਕੇ ਵੀ ਬਥੇਰਾ ਕੁਛ ਦਿੱਤਾ।
ਦਿੱਤਾ ਤੇ ਬਥੇਰਾ ਕੋ ਆ, ਮੈਂ ਤੇ ਆਖਿਆ ਚੱਲ ਨਹੁੰ ਵਾਂ ਤੇ ਆਪਣੀ ਸਲਾਹ ਦੇ ਨਾਲ ਤੁਰਦੇ ਆ, ਏਦਾਂ ਘਰ ਨਹੀਂ ਪਾੜਦਾ ਉਹ। ਪਰ ਉਹਨੇ ਇਹ ਗੱਲ ਸੋਚੀ ਨਹੀਂ, ਉਹ ਤਾਂ ਕਹੀਂ ਕਿੱਥੇ ਚੜੀ ਕਿੱਥੇ ਉਤਰੀ, ਤਾਂ ਦੀਆਂ ਗੱਲਾਂ ਹੀ ਕਰ ਸਕਦੀਆਂ ਉਹਨੇ, ਤੇ ਮੇਰਾ ਵੀ ਫੱਕਾ ਹੀ ਨਹੀਂ ਛੱਡਿਆ ਉਹਨੇ।
ਸਲਾਹ ਕਰਨੀ ਇਹਦਾ ਆਪਣੇ ਮੁੰਡੇ ਨਾਲ ਕਰਦੇ, ਅਸੀਂ ਬਹਿ ਕੇ ਉਹਨੂੰ ਸਮਝਾਉਂਦੇ ਵੀ ਕੁੜੀ ਨੂੰ ਕੁਛ ਥੋੜੇ ਬਾਲੇ ਭਾਂਡੇ, ਕੋਈ ਪੇਟੀ ਸ਼ੇਟੀ, ਕੋਈ ਕੱਪੜਾ ਲੀੜਾ ਉਹਨੂੰ ਦੇ ਆਉਂਦੇ। ਠੀਕ ਆ, ਤੂੰ ਇਹਨਾਂ ਕਰਨ ਬੈਠੀ ਸਲਾਹ, ਤੂੰ ਆਪ ਜੇ ਬੇਇੱਜ਼ਤੀ ਕਰਾਉਣ ਨੂੰ ਫਿਰ ਤਿਆਰ ਰਹਿੰਦੀ ਆ, ਹੋਰ ਕੀ ਆ।
ਮੁੰਡਾ ਵੀ ਆਉਣ ਹੀ ਵਾਲਾ ਵਾ, ਉਹਦੇ ਨਾਲ ਸਾਰੀ ਗੱਲਬਾਤ ਕਰਦੇ ਆ। ਉਹਨੂੰ ਆਨੇ ਵੀ ਸਾਨੂੰ ਥੋੜਾ ਜਿਹਾ ਵੱਖਰਾ ਖਰਚਾ ਦਿਆ ਕਰ।
ਆਹੋ, ਇਹ ਠੀਕ ਆ ਗੱਲ, ਪੁੱਛ ਲੈਂਦੇ ਆਉਂਦਾ ਵਾ ਤੇ। ਤਾਂ ਦੀਪ ਤੇ ਅੱਗੇ ਹੀ ਉਹਦੀ ਗੱਲ ਨਹੀਂ ਇਹਨੂੰ ਕਰਨੀ ਚਾਹੀਦੀ, ਉਹ ਤੇ ਅੱਗੇ ਦੁੱਖਾਂ ਦੀ ਮਾਰੀ ਆ।
ਠੀਕ ਆ, ਉਹ ਤੇ ਵਿਚਾਰੀ ਆਪਣੇ ਦਿਨ ਕੱਢਣ ਡਈ ਕਿ ਭੈਣ ਭਰਾ ਨਾਲ ਬਾਛੜ ਕੇ ਉਹ ਗੱਲ ਨਹੀਂ ਕਰਦੀ, ਖੁੱਲ੍ਹ ਕੇ ਗੱਲ ਨਹੀਂ ਕਰਦੀ। ਉਹ ਤਾਂ ਆਪਣੇ ਦਿਨ ਕੱਟਣ ਡਈ ਆ। ਇਹਨੂੰ ਦੀਪ ਕੀ ਜਾਂਦੀ, ਇਹ ਤਾਂ ਤਾਂ ਜਾਂਦੀ ਆ।
ਦੀਪ ਦੀ ਤੇ ਕਿਸਮਤ ਪਤਾ ਨਹੀਂ ਮਹਾਰਾਜ ਨੇ ਨਾ ਕਿੱਥੇ ਬਹਿ ਕੇ ਲਿਖ ਦਿੱਤੀ ਆ। ਉਹਦੇ ਤੇ ਦਿਨ ਵਿਚਾਰੀ ਦੇ ਮੁੜੇ ਹੀ ਨਹੀਂ, ਨਾ ਉਹਨੇ ਸਾਰੀ ਉਮਰ ਚੰਗਾ ਖਾਧਾ ਤੇ ਨਾ ਉਹਨੇ ਪਾਇਆ।
ਉਹ ਚੱਲ ਕੋਈ ਨਹੀਂ, ਉਹਨੂੰ ਕਹੀਂ ਤਿੰਨ ਚਾਰ ਛੁੱਟੀਆਂ ਵਾ ਵਿੱਚ, ਐਤਵਾਰ, ਸ਼ਨੀਚਰਵਾਰ ਦੀ, ਸ਼ੁੱਕਰਵਾਰ ਆ ਕੇ ਨਿਆਣੇ ਲੈ ਕੇ ਤੇ ਆਵੇ।
ਉਹ ਤੇ ਚੱਲ ਮੈਂ ਕਹਿ ਹੀ ਦਊਂਗੀ, ਆ ਜੂਗੀ, ਆਖਿਆ ਆ ਹੀ ਜਾਣਾ ਉਹਨੇ ਕਿ।
ਆਹੋ।
ਚੱਲ ਬਹਿ ਜਾਓ, ਨਾ ਮੈਂ ਸੌਦਾ ਪਾਵਾਂ, ਨਾ ਮੈਂ ਤੁਹਾਨੂੰ ਲੱਸੀ ਲਿਆ ਕੇ ਬਣਾ ਕੇ ਤੇ ਦਵਾਂ ਤੁਹਾਨੂੰ ਘੁੱਟ।
ਜਾ ਲਿਆ।
ਦੀਪ ਦੀ ਮਾਸੀ ਆਈ, ਗੱਲ ਕੀ ਕਹਿ ਗਈ?
ਕਹਿਣਾ ਕੁਣਾ ਕੀ ਆ, ਆ ਤੁਹਾਡੀ ਤੇ ਜ਼ਬਾਨ ਮੂੰਹ ਚੋਂ ਨਿਕਲਦੀ ਨਹੀਂ ਆ, ਨਾ ਮਾਂ ਦੀ ਤੇ ਨਾ ਪੁੱਤ ਦੀ। ਅਗਲੀ ਕਹਿ ਗਈ ਮੂੰਹ ਤੇ ਵੀ ਮੈਨੂੰ ਤਾਂ ਨਹੀਂ ਆ ਦੀਪ ਕੰਮ ਚੰਗਾ ਲੱਗਦਾ, ਤੇ ਲੱਗਦਾ ਸੱਚੀ ਨਹੀਂ ਆ। ਵੇਖੋ ਜੋਬਨ, ਕੋਈ ਬਾਹਰੋਂ ਰਿਸ਼ਤੇਦਾਰ ਆ ਜੇ, ਕੋਈ ਭੈਣ ਭਰਾ ਆਵੇ, ਅਗਲੀ ਦੇ ਵਿਹੜੇ 'ਚ ਪੋਚਾ ਲਾਉਣ ਡਈ ਹੋਊਗੀ ਤੇ ਕੀ ਕਹੂਗੀ ਦੁਨੀਆ, ਚੰਗਾ ਲੱਗੂਗਾ? ਪਰ ਨਾ, ਜੇ ਦਵਿੰਦਰ ਕਹਿ ਦਿੰਦੀ ਤੇ ਤੁਹਾਨੂੰ ਸਾਰੇ ਟੱਬਰ ਨੂੰ ਮਾੜੀ ਲੱਗਦੀ ਆ। ਮਾਸੀ ਨੇ ਗੱਲ ਉਦਾਂ ਸਿਆਣੀ ਕੀਤੀ ਆ, ਅੱਗੇ ਭਾਵੇਂ ਵਾਧਾ ਘਾਟਾ ਇੱਥੇ ਕਰ ਗਈ ਸੀ, ਉਹਨੂੰ ਵੀ ਪਤਾ ਲੱਗ ਗਿਆ ਵਾ ਵੀ ਕੀ ਕੰਮ ਕਰਦੀ ਤੇ ਕੀ ਨਹੀਂ ਇਹ।
ਨਹੀਂ, ਮੇਰੀ ਗੱਲ ਸੁਣੋ, ਇਹ ਤੁਹਾਡੀ ਜਨਾਨੀਆਂ ਦੀ ਗੱਲ ਆ। ਨਹੀਂ, ਮੰਮੀ ਕਵੇ ਤੇ ਕਵੇ, ਹੁਣ ਮੈਂ ਬੁੜੀਆਂ ਦੀਆਂ ਗੱਲਾਂ 'ਚ ਕੀ ਬੋਲਾਂ?
ਨਾ ਬੋਲੋ ਤੁਸੀਂ, ਚੁੱਪ ਰਹੋ, ਕੋਈ ਗੱਲ ਨਹੀਂ, ਜੋ ਹੁੰਦਾ ਹੋਣ ਦੋ। ਮੇਰੀ ਗੱਲ ਸੁਣੋ, ਆ ਦੂਜੀ ਗੱਲ, ਹੁਣ ਉਹਨਾਂ ਦੇ ਘਰ ਜਾਂਦੀ ਆ, ਕੰਮ ਕਰਨ ਜਾਂਦੀ ਆ ਨਾ, ਬੰਦਾ ਘਰ ਦਾ ਕੰਮ ਕਰਦਾ, ਘਰ ਦਾ ਕੰਮ ਕਰਕੇ ਅਗਲੀ ਨਹਾ ਧੋ ਕੇ ਡਿਜ਼ਾਈਨ ਵਾਲੇ ਸਿਰ ਵਾਹ ਵਾਹ ਕੇ ਜਾਂਦੀ ਆ, ਇਹਨੂੰ ਇਹ ਗੱਲਾਂ ਸ਼ੋਭਾ ਦਿੰਦੀਆਂ ਵਾ? ਹੈਂ, ਕੱਲ ਨੂੰ ਕਿਸੇ ਨੇ ਉੱਥੇ ਮਾੜੀ ਜਿਹੀ ਵੀ ਉਂਗਲ ਕਰਤੀ ਤੇ ਬਦਨਾਮੀ ਕਿਹਦੀ ਹੋਣੀ ਆ? ਫਿਰ ਮੂੰਹ ਵਿਖਾ ਲੋਗੇ ਲੋਕਾਂ ਨੂੰ? ਹੈਂ, ਅਗਲੀ ਏਦਾਂ ਹੀ ਨਹੀਂ ਤੁਰੀ ਫਿਰਦੀ, ਰੰਗ ਲਾਉਣ ਡਈ ਆ ਰੰਗ, ਤੇ ਜਿੱਦਣ ਉਹ ਰੰਗ ਲੱਗ ਗਏ ਨਾ, ਫਿਰ ਤੁਹਾਡੇ ਵੀ ਡੇਲੇ ਬਾਹਰ ਆ ਜਾਣੇ ਆ।
ਉਹ ਮੇਰੀ ਗੱਲ ਸੁਣ, ਜੇ ਤੇਰੇ ਲਾਗੇ ਘੜੀ ਬਹਿ ਜਾਈਏ, ਤੈਨੂੰ ਇਹੀ ਕੰਮ ਆ, ਉਹਦੇ ਪਿੱਛੇ ਪਈ ਆ। ਹੈਂ?
ਗੱਲਾਂ ਤੇ ਮੇਰੀਆਂ ਤੁਹਾਨੂੰ ਬੁਰੀਆਂ ਲੱਗਦੀਆਂ ਤੇ ਸੱਸ ਮੇਰੀ ਨੂੰ ਕੌੜੀਆਂ ਜ਼ਹਿਰ ਵਰਗੀਆਂ ਲੱਗਦੀਆਂ। ਜਿੱਦਣ ਪੁੱਤ ਕੋਈ ਗੱਲ ਹੋ ਗਈ ਨਾ, ਇੱਥੇ ਵੇਖੀ ਮੂੰਹ ਵਿਖਾਲਣ ਜੋਗੇ ਨੀ ਤੁਸੀਂ ਰਹਿਣਾ ਸਾਰੇ ਟੱਬਰ ਨੇ।
ਉਹ ਕੋਈ ਗੱਲ ਨਹੀਂ, ਸਿਆਣੀ ਆ ਉਹ, ਐਡੀ ਨਿਆਣੀ ਨਹੀਂ ਆ।
ਹੈਂ, ਬੜੀ ਸਿਆਣੀ ਆ, ਲਿਪਸਟਿਕਾਂ ਲਾ ਲਾ ਜਾਂਦੀ ਆ, ਉਹ ਕਿਹਨੂੰ ਵਿਖਾਉਂਦੀ ਆ?
ਉਹਨੂੰ ਨਹੀਂ ਪਤਾ ਦੋ ਕੁੜੀਆਂ ਵਿਆਹੁਣ ਆ। ਤੂੰ ਨਹੀਂ ਲਾਉਂਦੀ?
ਤੇ ਮੈਂ ਤਾਂ ਲਾਉਣੀ ਤੇਰੇ ਸਿਰ ਤੇ, ਉਹ ਕਿਹਦੇ ਸਿਰ ਤੇ ਲਾਉਣ ਡਈ ਦੱਸ ਮੈਨੂੰ?
ਹਾਏ, ਕੋਈ ਗੱਲ ਨਹੀਂ, ਰੀਝ ਹੁੰਦੀ ਬੰਦੇ ਦੀ ਮਨ 'ਚ। ਤੂੰ ਤੇ ਉਹਦੇ ਪਿੱਛੇ ਪੈ ਜਾਨਾ।
ਓਹੋ,
ਜੇ ਮੈਂ ਤੇਰੇ ਕੋਲ ਬਹਿ ਜਾਨਾ 2 ਮਿੰਟ ਤੇ ਤੇਰਾ ਇਹੀ ਹਾਲ ਹੁੰਦਾ, ਉਹਦੇ ਪਿੱਛੇ ਪਈ, ਉਹਦੇ ਪਿੱਛੇ ਪਈ ਆਂ। ਕੀ ਉਹਨੂੰ ਘਰੋਂ ਕੱਢਦਾ, ਦੱਸ ਮੈਨੂੰ?
ਨਹੀਂ, ਉਹਨੂੰ ਨਾ ਕੱਢ, ਮੈਨੂੰ ਕੱਢ ਦੇ, ਉਹਨੂੰ ਰੱਖ ਲਾ।
ਹਾਂ,
ਫਿਰ ਮੈਂ ਇੰਨੀ ਗੱਲ ਕਰਨੀ ਤੇ ਅੱਗ ਲੱਗ ਜਾਂਦੀ ਤੈਨੂੰ।
ਜੇ ਤੁਸੀਂ ਰਲ ਮਿਲ ਕੇ ਰਹੋ ਦੋਵੇਂ ਜਾਣੀਆਂ ਤੇ ਕਿੰਨਾ ਫਰਕ ਪੈਂਦਾ, ਸਾਨੂੰ ਲੋਕ ਗੱਲਾਂ ਕਰਨ ਹੀ ਨਾ।
ਮੈਂ ਤੇ ਬਥੇਰਾ ਰਲ ਮਿਲ ਕੇ ਰਹਿਨੀ ਆ, ਸੱਸ ਨਾਲ ਵੀ ਤੇ ਜਠਾਣੀ ਨਾਲ ਵੀ, ਪਰ ਉਹ ਤੇ ਮੇਰੇ ਨਾਲ ਰਲ ਮਿਲ ਕੇ ਰਹਿੰਦੀਆਂ ਨੀ, ਉਹ ਤੇ ਜਿਹੜਾ ਰਿਸ਼ਤੇਦਾਰ ਹੁੰਦਾ ਉਹਨੂੰ ਦੱਸਣ ਬਹਿ ਜਾਂਦੀਆਂ।
ਉਹ ਤੂੰ ਮੇਰੀ ਮਾਂ ਨਾਲ ਹੀ ਰਲ ਕੇ ਰਹਿਨੀ, ਉਹਦੇ ਨਾਲ ਵਿਚਾਰੀ ਨਾਲ ਕਿੱਥੋਂ ਰਹਿਣਾ?
ਤੇਰੀ ਮਾਂ ਤੇ ਰਲ ਕੇ ਰਹਿਣ ਵਾਲੀ ਹੈ ਹੀ ਨਹੀਂ ਆ, ਤੇ ਸਾਨੂੰ ਉਹ ਰਲ ਕੇ ਦੋਵਾਂ ਨੂੰ ਬਹਿਣ ਨੀ ਦਿੰਦੀ।
ਮੇਰੀ ਮਾਂ ਤੈਨੂੰ ਕੀ ਕਹਿੰਦੀ ਆ, ਦੱਸ ਮੈਨੂੰ?
ਬਹੁਤ ਕੁਛ ਕਹਿੰਦੀ ਆ, ਆਪ ਤੇ ਸਾਰਾ ਦਿਨ ਬੰਬੀ ਤੇ ਰਹਿਣਾ ਵਾ।
ਹਾਂ, ਤੇ ਕੰਮ ਨਹੀਂ ਕਰਨਾ?
ਜੇ ਮੈਂ ਆਖਿਆ ਵੀ ਦੋ ਜੀ ਆਪਾਂ ਕਿੱਡੀ ਸੋਹਣੀ ਰੋਟੀ ਖਾਣ ਡਏ ਹਾਂ ਤੇ ਅਸੀਂ ਅੱਡ ਹੋ ਜਾਈਏ ਨਾ, ਮੈਂ ਤੇ ਵਿੱਚੇ ਥਾਣੀ।
ਫੇਰ ਗੱਲ ਅੱਡ ਤੇ ਚੁੱਪ ਕਰ ਜਾ।
ਤੈਨੂੰ ਸਮਝ ਨਹੀਂ ਆਉਂਦੀ, ਤੈਨੂੰ ਅਕਲ ਹੈਗੀ ਮਾੜੀ ਮੋਟੀ?
ਖਰਚੇ ਕਿੰਨੇ ਆ? ਕੱਲ ਨੂੰ ਕੁੜੀਆਂ ਵਿਆਹੁਣ ਵਾਲੀਆਂ ਵੀ ਹੋਈਆਂ ਵਾ। ਕੁੜੀ ਦੇ ਜਵਾਨ ਹੋਣ ਦੀ ਦਿਨੋਂ ਦਿਨ, ਸਕੂਲਾਂ ਦੇ ਖਰਚੇ, ਪੜ੍ਹਾਈਆਂ ਦੇ ਬੜੇ ਆਉਂਦੇ ਉਹਨਾਂ ਦੇ ਪੈਸੇ ਕਿਤੇ ਆ ਸਾਰਾ ਦਿਨ।
ਤੇ ਕੋਈ ਨਹੀਂ, ਉਹਨਾਂ ਦੇ ਪੈਸੇ ਆਉਂਦੇ ਨਾਲ ਬਰਾਬਰ ਹੀ ਸਾਡੇ। ਹਾਂ, ਆ ਜਦੋਂ 6 ਮਹੀਨੇ ਪੈਸੇ ਆਉਂਦੇ ਨਾਲ ਹੀ ਆਉਂਦੇ ਉਹਨਾਂ।
ਆਹੋ, ਬਹੁਤ ਕਮਾਈ ਆਉਣ ਡਈ ਆ, 10 ਕਿੱਲੇ ਆ ਨਾ ਜੱਟ ਦੇ, ਵੀ ਜਿਹੜੀ ਤੁਹਾਨੂੰ ਸਹੀ ਮਹੀਨੇ ਤੁਹਾਨੂੰ ਕਿਤੇ ਲੱਖਾਂ ਕਰੋੜਾਂ ਆਉਣ ਡਏ ਤੁਹਾਨੂੰ, ਗੱਲਾਂ ਕਰਦਾ ਮਹਾਂ ਜੇ।
ਇਹਨਾਂ ਨੂੰ ਰੋਟੀ ਨਹੀਂ ਪਚਦੀ। ਜੇ ਕੰਮ ਕਰਦੇ ਆ ਤੇ ਕੋਈ ਗੱਲ ਨਹੀਂ, ਠੀਕ ਆ, ਜਿੰਨੇ ਵੀ ਆਉਂਦੇ ਠੀਕ ਆ, ਜਾਇਜ਼ ਹੀ ਆਉਂਦੇ ਆ।
ਦੀਦੀ, ਦੀਦੀ।
ਹਾਂ ਦਵਿੰਦਰ, ਆ ਜਾ, ਲੰਘ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਹਿ ਜਾ। ਸ਼ੁਕਰ ਆ ਕਿਤੇ ਤੈਨੂੰ ਵੀ ਸਾਡੇ ਘਰ ਦਾ ਰਾਹ ਆਇਆ।
ਬਸ ਏਦਾਂ ਹੀ।
ਕੀ ਕਰਦੇ ਆਈ?
ਬਸ ਕੋਈ ਨੀ, ਕੰਮ ਧੰਦਾ ਹੀ ਕਰਨਾ, ਤੈਨੂੰ ਪਤਾ ਹੀ ਆ ਇਸ ਵੇਲੇ ਕੰਮ ਦਾ ਹੀ ਜ਼ੋਰ ਹੁੰਦਾ ਹੀ ਆ।
ਤੇ ਨਾਲੇ ਦੀਪ ਕੀ ਕਰਨ ਡਈ ਆ? ਮੈਂ ਕਦੋਂ ਦੀ ਉਡੀਕਣ ਡਈ, ਆਈ ਨਹੀਂ ਅਜੇ ਤੱਕ।
ਹੁਣ ਨੀ ਉਹਨੇ ਕੰਮ ਤੇ ਆਇਆ ਕਰਨਾ।
ਕੰਮ ਤੇ ਨਹੀਂ ਆਇਆ ਕਰਨਾ?
ਆਹੋ, ਹੁਣ ਨਾ ਆਪ ਹੀ ਡਈ ਸੀ ਕਹਿਣ ਵੀ ਦੀਦੀ ਮੈਨੂੰ ਸਿਲਾਈ ਦਾ ਬੜਾ ਜ਼ੋਰ ਆ, ਵੀ ਮਤਲਬ ਸੂਟ ਨਹੀਂ ਸੀਤੇ ਜਾਂਦੇ, ਤੇ ਮੈਂ ਹੁਣ ਕੰਮ ਤੇ ਨਹੀਂ ਜਾਇਆ ਕਰਨਾ। ਤੇ ਨਾਲੇ ਉਹਦੀ ਕੱਲ ਮਾਸੀ ਆਈ ਸੀ, ਉਹ ਵੀ ਬੜੀ ਨਾਰਾਜ਼ ਹੋਣ ਡਈ ਸੀ, ਆਂਦੀ ਦੀਪ ਆਹ ਕੰਮ ਮੈਨੂੰ ਬਿਲਕੁਲ ਨਹੀਂ ਸਹੀ ਲੱਗਾ।
ਪਰ ਮਾਸੀ ਤੇ ਪਹਿਲਾਂ ਵੀ ਆਏ ਸੀ ਪਹਿਲੇ, ਕਿਹੜਾ ਉਹਨਾਂ ਨੂੰ ਪਤਾ ਨਹੀਂ ਕਿ ਦੀਪ ਕੰਮ ਕਰਦੀ ਆ?
ਪਹਿਲਾਂ ਮਾਸੀ ਨੂੰ ਪਤਾ ਹੀ ਨਹੀਂ ਸੀ, ਹੁਣ ਹੀ ਪਤਾ ਲੱਗਾ ਵਾ।
ਚਲੋ ਉਹ ਤਾਂ ਕੋਈ ਗੱਲ ਨਹੀਂ ਦਵਿੰਦਰ, ਪਰ ਇਸ ਗੱਲ ਦੇ ਵਿੱਚ ਕੀ ਆ, ਮਿਹਨਤ ਕਰਦੀ ਆ। ਨਾਲੇ ਇੱਥੇ ਕਿਹੜਾ ਕੋਈ ਓਪਰਾ ਵਾ? ਮੇਰੇ ਕੋਲ ਵੀ ਹੁੰਦਾ ਨਹੀਂ ਸੀ ਤੇ ਵਾਹਵਾ ਸੁੱਖ ਸੀ, ਜਦੋਂ ਮਰਜ਼ੀ ਆਵਾਜ਼ ਮਾਰ ਲੈਨੀ ਹਾਂ। ਤੈਨੂੰ ਦੀਪ ਨੇ ਭੇਜਿਆ ਓਦਾਂ ਵੀ ਦੱਸਿਆ?
ਉਹ ਨਹੀਂ ਨਹੀਂ, ਮੈਨੂੰ ਦੀਪ ਨੇ ਕਿੱਥੇ ਭੇਜਿਆ ਵਾ, ਆ ਜੋਬਨ ਮੇਰੇ ਨਾਲ ਐਵੇਂ ਖੜਪਦਾ ਰਹਿੰਦਾ ਸੀ ਨਿੱਕੀ ਨਿੱਕੀਆਂ ਗੱਲਾਂ ਤੋਂ ਦੀਪ ਦਾ ਕਰਕੇ ਹੀ, ਤੇ ਉਹ ਮੈਂ ਆਖਿਆ ਚੱਲ ਘੜੀ ਬਹਿ ਕੇ ਆਉਣੀ ਤੇਰੇ ਲਾਗੇ।
ਅੱਛਾ।
ਹਾਂ।
ਚਲੋ ਖੜਬਣ ਵਾਲੀ ਤੇ ਕੋਈ ਗੱਲ ਨਹੀਂ ਆ।
ਆਹੋ।
ਰਲ ਮਿਲ ਕੇ ਰਿਹਾ ਕਰੋ।
ਨਹੀਂ, ਮੈਂ ਤੇ ਬਥੇਰਾ, ਤੈਨੂੰ ਪਤਾ ਹੀ ਆ ਮੇਰਾ ਤਾਂ ਸੁਭਾਅ ਏਦਾਂ ਦਾ ਹੈ ਹੀ ਨਹੀਂ ਆ, ਮੈਂ ਤੇ ਇਹਨਾਂ ਦੰਦਾਂ ਚੋਂ ਜੀਭ ਬਾਹਰ ਨਹੀਂ ਕੱਢਦੀ, ਵੀ ਚਲੋ ਰਲ ਮਿਲ ਕੇ, ਮੈਨੂੰ ਪਤਾ ਵੀ ਉਹ ਵਿਚਾਰੀ ਹੁਣ ਏਦਾਂ ਵਾ ਹਨਾ, ਤੇ ਰਲ ਮਿਲ ਕੇ ਧੀਆਂ ਪਾਲਣੀਆਂ ਵਾ।
ਹਾਂ।
ਓਦਾਂ ਵੀ ਆ ਮੈਂ ਕੰਮ ਕਰਨ ਦੇ ਹੱਕ 'ਚ ਹੈ ਨਹੀਂ ਹਾਂ, ਵੀ ਕਿਤੇ ਕੋਈ ਭੈਣ ਭਰਾ ਆ ਜਾਂਦਾ ਵਾ, ਤੈਨੂੰ ਪਤਾ ਹੀ ਆ, ਕਿਤੇ ਇੱਧਰ ਡਈ ਹੋਵੇ ਕੰਮ ਧੰਦਾ ਕਰਨ ਤੇ ਫਿਰ ਏਦਾਂ ਇੱਜ਼ਤ ਆਪਣੀ ਵੀ ਘਟਦੀ ਆ, ਤੇ ਮੈਨੂੰ ਤੇ ਮਾਸਾ ਨਹੀਂ ਚੰਗਾ ਲੱਗਦਾ, ਤੇ ਚਲੋ ਉਹਨੇ ਆਪਣੇ ਮੂੰਹੋਂ ਕਹਿਤਾ ਹੁਣ। ਚੱਲ ਚੰਗਾ, ਮੈਂ ਚੱਲਦੀ ਆ।
ਬਹਿ ਜਾ।
ਨਹੀਂ ਨਹੀਂ, ਬਹਿਣਾ ਨਹੀਂ ਆ, ਕੰਮ ਬਥੇਰੇ ਮੈਨੂੰ।
ਲੱਗਦਾ ਵਾ ਦੀਪ ਡਰ ਗਈ ਆ। ਰਵਿੰਦਰ ਦੀ ਉਹ ਹਰਕਤ ਨੇ ਨਾ ਉਹਨੂੰ ਡਰਾਤਾ। ਗੱਲ ਵੀ ਠੀਕ ਆ, ਬੰਦਾ ਬੜਾ ਕੁਛ ਸੋਚਦਾ ਵਾ। ਕੱਲ੍ਹ ਨੂੰ ਗੱਲ ਬਾਹਰ ਨਿਕਲ ਗਈ ਨਾ ਤੇ ਇਹ ਗੱਲ 'ਚ ਬਦਨਾਮੀ ਵੀ ਬੜੀ ਆ। ਬੇਸ਼ੱਕ ਰਵਿੰਦਰ ਨੂੰ ਆਪਣੀ ਗਲਤੀ ਦਾ ਅਹਿਸਾਸ ਆ, ਪਰ ਦੀਪ ਦੇ ਮਨ 'ਚ ਤੇ ਡਰ ਬਹਿ ਗਿਆ ਨਾ, ਇੱਕ ਚੋਰ ਜਿਹਾ ਬਹਿ ਗਿਆ ਕਿ ਜਾਂ ਉਹ ਫਰੀ ਸਟਾਈਲ ਆਉਂਦੀ ਸੀ ਤੇ ਬੇਝਿਜਕ ਕੰਮ ਕਰਕੇ ਗਾਂਹ ਜਾਂਦੀ ਸੀ। ਉਹ ਵਿਸ਼ਵਾਸ ਜਿਹਾ ਨਹੀਂ ਰਹਿ ਜਾਂਦਾ ਬੰਦੇ ਦਾ।
ਨਹੀਂ, ਹੁਣ ਕਿੱਥੇ ਚੱਲੀ ਆ?
ਮੈਂ ਕਿਹਾ ਦੀਦੀ ਨੂੰ ਦੱਸ ਆਵਾਂ ਵੀ ਆਇਆ ਨਹੀਂ ਜਾਣਾ ਤੇ ਕੰਮ ਟਾਈਮ ਨਾਲ ਕਰ ਲਿਆ ਕਰ।
ਮੈਂ ਤੇ ਉਹਦਾ ਦੱਸ ਆਈ ਆ। ਚੱਲ ਜੇ ਤੂੰ ਦੱਸਣਾ ਆਪਣੇ ਮੂੰਹੋਂ ਤੇ ਦੱਸਿਆ ਤੇ, ਪਰ ਲੱਗ ਨਾ ਜਾਈ ਕਿਤੇ, ਤੈਨੂੰ ਮੈਂ ਦੱਸਦੀ ਓ।
ਕੋਈ ਨਹੀਂ, ਮੈਂ ਆ ਗਈ ਜੇ।
ਆਹੋ, ਆ ਜਾ ਆ ਜਾ।
ਦੀਪ, ਚੰਗਾ ਆ ਤੂੰ ਆ ਗਈ, ਮੈਂ ਤੈਨੂੰ ਫੋਨ ਹੀ ਕਰਨ ਵਾਲੀ ਸੀ। ਇੱਥੇ ਬਹਿ। ਦਵਿੰਦਰ ਕੀ ਕਹਿਣ ਡਈ ਆ ਵੀ ਤੂੰ ਕੰਮ ਤੇ ਨਹੀਂ ਆਇਆ ਕਰਨਾ?
ਹਾਂ ਦੀਦੀ।
ਮੇਰੀ ਗੱਲ ਸੁਣ ਦੀਪ, ਤੂੰ ਕਿਹੜੀ ਗੱਲੋਂ ਡਰਦੀ ਆ? ਰਵਿੰਦਰ, ਤੈਨੂੰ ਮੈਂ ਦੱਸਿਆ ਨਾ, ਉਹਦੇ ਮਨ ਦੇ ਵਿੱਚ ਨਾ ਕੋਈ ਸ਼ੈਤਾਨੀ ਆ ਗਈ, ਉਹਨੇ ਤਾਂ ਇਹ ਹਰਕਤ ਕੀਤੀ ਆ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੈਗਾ ਵਾ, ਮਾਫੀ ਮੰਗੀ ਆ ਉਹਨੇ ਮੇਰੇ ਤੋਂ, ਤੇ ਉਹਨੇ ਤੇਰੇ ਤੋਂ ਵੀ ਕਿਹਾ ਵੀ ਮੈਂ ਮਾਫੀ ਮੰਗੂੰਗਾ।
ਮੈਨੂੰ ਪਤਾ ਵਾ ਦੀਦੀ, ਇਦਾਂ ਦੀ ਨਹੀਂ ਕੋਈ ਗੱਲ। ਚਲੋ ਉਹਨਾਂ ਨੇ ਆਪਣੀ ਗਲਤੀ ਮੰਨ ਲਈ ਆ ਤੇ ਕੋਈ ਗੱਲ ਨਹੀਂ, ਤੇ ਬਾਕੀ ਮੈਂ ਕਿਹੜਾ ਕੋਈ ਨਿੱਕੀ ਜਿਹੀ ਕੋਈ ਖਾਣ ਵਾਲੀ ਚੀਜ਼ ਆ, ਕੋਈ ਮੈਨੂੰ ਮੂੰਹ 'ਚ ਪਾ ਲੂਗਾ। ਇੰਨੀ ਕੁ ਸਮਝਦਾਰੀ ਤੇ ਮੈਂ ਵੀ ਵਰਤ ਸਕਦੀ ਆ। ਪਰ ਆ ਜਿਹੜੀ ਗੱਲ ਦਾ ਆਪਾਂ ਨੂੰ ਡਰ ਸੀ, ਉਹ ਗੱਲ ਹੋਈ ਆ।
ਕਿਹੜੀ ਗੱਲ?
ਦਵਿੰਦਰ ਨੇ ਆ ਕਿਤੇ ਉਦੋਂ ਰਸੋਈ 'ਚ ਕੰਮ ਕਰਦਿਆਂ ਵੇਖ ਲਿਆ ਤੇ ਉਹਨੇ ਆ ਵੀਡੀਓ ਬਣਾ ਕੇ ਰੱਖ ਲਈ ਆ।
ਵੀਡੀਓ ਬਣਾ ਲਈ?
ਦੀਦੀ, ਮੈਨੂੰ ਆਂਦੇ ਜੇ ਹੁਣ ਇਹ ਵੀਡੀਓ ਮੈਂ ਸਾਰਿਆਂ ਨੂੰ ਵਿਖਾ ਸਕਦੀ ਆ, ਤੇਰੇ ਪੇਕਿਆਂ ਨੂੰ ਵੀ ਵਿਖਾ ਸਕਦੀ ਆ। ਹੁਣ ਮੈਂ ਕੁਝ ਨਹੀਂ ਕਰ ਸਕਦੀ ਦੀਦੀ, ਜਿਹਦਾ ਡਰ ਸੀ ਉਹ ਗੱਲ ਹੋ ਗਈ ਆ।
ਦਵਿੰਦਰ ਨੇ ਵੀਡੀਓ ਬਣਾ ਲਈ?
ਮੈਨੂੰ ਵਿਖਾਈ ਉਹਨਾਂ ਨੇ।
ਕੀ ਆ ਵੀਡੀਓ ਵਿੱਚ?
ਉਹ ਦੀਦੀ, ਜਿੱਥੇ ਉਹਨਾਂ ਮੇਰਾ ਹੱਥ ਫੜਿਆ, ਪਤਾ ਨਹੀਂ ਕਿੱਦਾਂ ਉਸ ਟਾਈਮ ਇਹਨੇ ਮੈਨੂੰ ਵੇਖ ਲਿਆ।
ਰੱਬ ਵੀ ਨਾ, ਗੱਲ ਤੇ ਬੜੀ ਮਾੜੀ ਆ ਦੀਪ, ਵੀਡੀਓ ਦਵਿੰਦਰ ਕੋਲ ਨਹੀਂ ਜਾਣੀ ਚਾਹੀਦੀ। ਮੈਂ ਤੇ ਇੱਥੋਂ ਤੱਕ ਸੋਚਿਆ ਸੀ ਵੀ ਇਸ ਗੱਲ ਦੀ ਤੁਸਕ ਪਿਸਕ ਵੀ ਇਹਦੇ ਕੰਨੀ ਨਾ ਪਵੇ, ਤੇ ਸਿੱਧੀ ਵੀਡੀਓ ਇਹਦੇ ਕੋਲ ਚਲ ਗਈ ਆ। ਗੱਲ ਬੜੀ ਖਰਾਬ ਆ।
ਦੀਦੀ, ਜੇ ਮਾੜੀ ਜੀ ਕੋਈ ਮੇਰੇ ਕੋਲੋਂ ਗਲਤੀ ਹੋ ਗਈ ਆ ਤੇ ਉਹਨੇ ਤੇ ਉਸੇ ਵੇਲੇ ਚੁੱਕ ਕੇ ਤੇ ਉਹਦੇ ਪਹਿਲਾਂ ਹੀ ਨਹੀਂ ਸੀ ਮੈਨੂੰ ਕੰਮ ਤੇ ਆਉਣ ਦਿੰਦੀ। ਉਹਦੇ ਪਹਿਲਾਂ ਹੀ ਇਸ ਚੀਜ਼ ਤੇ ਬੜੀ ਖਿਲਾਫ ਸੀ ਵੀ ਕੰਮ ਨਹੀਂ ਕਰਨ ਜਾਣਾ, ਤੇ ਮੈਂ ਹੀ ਜਿੱਦ ਕੀਤੀ, ਮੈਂ ਆਪਣੀ ਲੋੜ ਨੂੰ ਜਾਣਾ, ਮੈਨੂੰ ਤੁਸੀਂ ਰੋਕ ਨਹੀਂ ਸਕਦੇ। ਪਰ ਹੁਣ ਤੇ ਮੈਂ ਬੇਵੱਸ ਹੋ ਗਈ ਆ।
ਚੱਲ ਛੱਡ ਇਹਨਾਂ ਗੱਲਾਂ ਨੂੰ, ਇਹਨਾਂ ਗੱਲਾਂ ਨੂੰ ਛੱਡ, ਤੂੰ ਇਹ ਵੇਖ ਵੀ ਕੀ ਹੋ ਸਕਦਾ। ਪਤਾ ਕਿਉਂ? ਬਾਕੀਆਂ ਕੋਲ ਪਰਦੇ ਰੱਖਣ ਦਾ ਕੋਈ ਮਤਲਬ ਹੀ ਨਹੀਂ ਆ। ਤੇਰੀ ਸੱਸ ਤੇ ਹਰ ਵੇਲੇ ਤੇਰੇ ਨਾਲ ਆ। ਸਾਨੂੰ ਦੋਵਾਂ ਜੀਆਂ ਨੂੰ ਪਤਾ ਲੱਗ ਗਿਆ। ਔਰ ਜਿਹਦੇ ਕੋਲ ਪਰਦਾ ਰੱਖਣਾ ਸੀ, ਜੇ ਉਹਦੇ ਕੋਲ ਖੁੱਲ੍ਹ ਹੀ ਗਿਆ, ਤਾਂ ਹੁਣ ਚੋਰੀ ਕਿਹਦੇ ਕੋਲ ਰੱਖਣੀ ਆ? ਗੱਲ ਤੇ ਆ ਟੈਨਸ਼ਨ ਵਾਲੀ, ਪਰ ਤੈਨੂੰ ਇੱਕ ਗੱਲ ਕਵਾਂ, ਇੱਕ ਸਲਾਹ ਦਿੰਨੀ ਆ ਤੈਨੂੰ। ਤੈਨੂੰ ਜੋ ਵੀ ਕਹਿੰਦੀ, ਜਿੱਦਾਂ ਵੀ ਕਹਿੰਦੀ ਆ, ਉਦਾਂ ਹੀ ਕਰੀ ਜਾ। ਬੇਸ਼ੱਕ 2-4 ਦਿਨ ਨਾ ਸਾਡੇ ਘਰੇ ਬਣਾ ਆਈ ਕੰਮ ਤੇ, ਤੇ ਕਿਸ ਤਰ੍ਹਾਂ ਨਾ ਉਹਦੇ ਫੋਨ ਦੇ ਵਿੱਚੋਂ ਵੀਡੀਓ ਡਿਲੀਟ ਕਰੀਏ।
ਦੀਦੀ, ਉਹਨਾਂ ਦੇ ਫੋਨ ਦਾ ਲੌਕ ਆਪਾਂ ਕਿੱਥੋਂ ਪਤਾ ਕਰਾਂਗੇ?
ਉਹ ਵੀ ਤੈਨੂੰ ਦੱਸਣੀ ਆ। ਜਦੋਂ ਕਈ ਵਾਰੀ ਤੂੰ ਕਿਤੇ ਬਾਹਰ ਜਾਨੀ ਆ ਨਾ ਜਾਂ ਆਪਣੇ ਪਿੰਡ ਪੁੰਡ, ਤੇ ਉਹ ਆਪਣਾ ਫੋਨ ਸਿੰਮੂ ਨੂੰ ਦੇ ਕੇ ਨਾ, ਉਹਨੂੰ ਲਾਲਚ ਦੇ ਕੇ ਤੇ ਉਹਦੇ ਕੋਲ ਘਰ ਦਾ ਕੰਮ ਕਰਵਾਉਂਦੀ ਆ। ਇਸ ਕਰਕੇ ਫੋਨ ਦੇ ਲੋਕ ਦਾ ਸਿੰਮੂ ਨੂੰ ਜ਼ਰੂਰ ਪਤਾ ਹੋਊਗਾ।
ਹਾਂ, ਉਹਨੂੰ ਪਤਾ ਹੋ ਸਕਦਾ, ਉਹ ਫੜਦੀ ਹੁੰਦੀ ਫੋਨ, ਮੈਂ ਤਾਂ ਮਨਾ ਕਰਦੀ ਆ ਤਾਂ ਵੀ ਫੜ ਲੈਂਦੀ ਆ।
ਹਾਂ, ਇੱਕ ਵਾਰੀ ਫੋਨ ਦੇ ਵਿੱਚੋਂ ਵੀਡੀਓ ਡਿਲੀਟ ਹੋ ਗਈ ਨਾ ਤੇ ਫਿਰ ਇਹ ਤੇਰਾ ਕੁਛ ਨਹੀਂ ਵਿਗਾੜ ਸਕਦੀ। ਨਹੀਂ ਤੇ ਇਹ ਤੂੰ ਭਾਵੇਂ ਇਹਦੀ ਹੋਈ ਮਰ ਜਾ, ਜਿੰਨਾ ਮਰਜ਼ੀ ਇਹਦਾ ਕਰ ਲਾ, ਇਹਨੇ ਉਹ ਵੀਡੀਓਸ ਕੱਲੇ ਕੱਲੇ ਨੂੰ ਜ਼ਰੂਰ ਵਿਖਾ ਲੈਣੀ ਆ। ਤੇ ਜੇ ਵਿੱਚੋਂ ਡਿਲੀਟ ਹੋ ਗਈ ਨਾ, ਫਿਰ ਇਹ ਕੁਛ ਨਹੀਂ ਕਰ ਸਕਦੀ।
ਉਹ ਤੇ ਮੈਨੂੰ ਪਤਾ ਦੀਦੀ। ਵੀਡੀਓ ਤਾਂ ਉਹਨਾਂ ਨੇ ਕਿਸੇ ਨਾ ਕਿਸੇ ਦਿਨ ਇਹ ਸਾਰਿਆਂ ਨੂੰ ਵਿਖਾ ਦੇਣੀ। ਉਹਨੇ ਮੈਨੂੰ ਧਮਕੀ ਦਿੱਤੀ ਆ, ਆਂਦਾ ਮੈਂ ਕਿਸੇ ਵੀ ਵੇਲੇ ਵਿਖਾ ਸਕਦੀ ਆ। ਪਤਾ ਨਹੀਂ ਕਿਉਂ ਏਡੀ ਚੰਗੀ ਬਣੀ ਆ ਮੇਰੇ ਨਾਲ ਆ ਕੱਲ ਦੀ।
ਇੱਧਰੋਂ ਹਟਾਉਣ ਦੇ ਚੱਕਰਾਂ 'ਚ, ਇੱਧਰੋਂ ਹਟਾ ਕੇ ਖੁਸ਼ ਹੋ ਨਾ ਕਿ ਜਿਹੜਾ ਮਾੜਾ ਮੋਟਾ ਘਰ ਮੈਨੂੰ ਹੱਥ ਹਿਲਾਉਣਾ ਪੈਂਦਾ ਵਾ, ਉਹ ਨਾ ਕਿਤੇ ਹਿਲਾਉਣਾ ਪੈ ਜੇ। ਬਾਕੀ ਮੈਨੂੰ ਕੋਈ ਗੁੱਸਾ ਨਹੀਂ ਆ। ਬੇਸ਼ੱਕ ਜੇ ਤੈਨੂੰ ਕਹਿੰਦੀ ਆ ਨਾ ਵੀ ਉੱਧਰ ਕੰਮ ਤੇ ਨਹੀਂ ਜਾਣਾ ਤੇ 2-4 ਦਿਨ ਨਾ ਆਈ। ਉਹ ਤਾਂ ਵੇਖ ਲਾ ਕਿੰਨੀ ਉਹਦੇ ਢਿੱਡ ਦੇ ਵਿੱਚ ਚੋਰ ਵਾ। ਆਈ ਹੀ ਪਰ ਮੈਨੂੰ ਦੱਸਿਆ ਨਹੀਂ ਵੀ ਆਹ ਗੱਲ ਹੋਈ, ਕਿਉਂ ਹੋਈ ਜਾਂ ਕਿੱਦਾਂ ਹੋਈ। ਉਹ ਜੇ ਉਹਦੀ ਨੀਤ ਸਾਫ਼ ਹੋਵੇ ਤੇ ਮੈਨੂੰ ਸਿੱਧਾ ਸਿੱਧਾ ਆਂਦੀ ਵੀ ਰਵਿੰਦਰ ਵਾਸਤੇ ਆਹ ਗੱਲ ਮਾੜੀ ਆ, ਮੈਨੂੰ ਪਤਾ ਸੀ।